ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਕਹਾਣੀ ਸ਼ੁਰੂ ਹੁੰਦੀ ਹੈ ਅਰਜੁਨ ਤੋਂ, ਜਿਸ ਦੇ ਦਿਲ ਵਿੱਚ ਪੰਜਾਬ ਦੀ ਮਿੱਟੀ ਲਈ ਓਨਾ ਹੀ ਪਿਆਰ ਸੀ ਜਿੰਨਾ ਉਸ ਦੀ ਮੰਗੇਤਰ ਰੂਪ ਲਈ। ਉਹਨਾਂ ਦਾ ਪਿਆਰ ਖੇਤਾਂ ਦੀ ਹਰਿਆਵਲ ਵਾਂਗ ਸੱਚਾ ਤੇ ਗੂੜ੍ਹਾ ਸੀ। ਅਰਜੁਨ ਇੱਕ ਗਰੀਬ ਕਿਸਾਨ ਦਾ ਪੁੱਤਰ ਸੀ ਤੇ ਉਹਨਾਂ ਦੀ ਸਾਰੀ ਜਾਇਦਾਦ ਸਿਰਫ ਇੱਕ ਏਕੜ ਵਾਹੀਯੋਗ ਜ਼ਮੀਨ ਸੀ। ਇਹ ਜ਼ਮੀਨ ਸਿਰਫ ਮਿੱਟੀ ਨਹੀਂ ਸੀ, ਇਹ ਉਹ ਜ਼ਮੀਨ ਸੀ ਜਿੱਥੇ ਉਸ ਦੇ ਬਾਪੂ ਦੀ ਆਖਰੀ ਇੱਛਾ ਸੀ ਕਿ ਉਸ ਦੀਆਂ ਅਸਥੀਆਂ ਵੀ ਇਸੇ ਵਿੱਚ ਮਿਲਾਈਆਂ ਜਾਣ। ਇਹ ਉਹਨਾਂ ਦੀ ਹੋਂਦ ਸੀ। ਪਰ ਰੂਪ ਦੇ ਸੁਪਨੇ ਇਸ ਏਕੜ ਦੀਆਂ ਵੱਟਾਂ ਤੱਕ ਸੀਮਤ ਨਹੀਂ ਸਨ। ਉਸ ਦੀਆਂ ਅੱਖਾਂ ਵਿੱਚ ਕੈਨੇਡਾ ਦੀ ਚਮਕ ਸੀ, ਇੱਕ ਚਮਕ ਜਿਸ ਨੇ ਅਰਜੁਨ ਦੀ ਰੂਹ ਨੂੰ ਅੰਨ੍ਹਾ ਕਰ ਦਿੱਤਾ। ਇੱਕ ਦਿਨ ਉਸਨੇ ਅਰਜੁਨ ਦਾ ਹੱਥ ਫੜ ਕੇ ਕਿਹਾ, ਅਰਜੁਨ, ਮੈਂ ਸਟੱਡੀ ਵੀਜ਼ੇ ਤੇ ਜਾਵਾਂਗੀ, ਉੱਥੇ ਜਾ ਕੇ ਪੀਆਰ ਲਵਾਂਗੀ, ਫਿਰ ਤੈਨੂੰ ਸਪਾਊਸ ਵੀਜ਼ੇ ਤੇ ਬੁਲਾਵਾਂਗੀ। ਇਹ ਏਕੜ ਜ਼ਮੀਨ ਸਾਨੂੰ ਸਿਰਫ ਗਰੀਬੀ ਦੇ ਰਹੀ ਹੈ, ਪਰ ਕੈਨੇਡਾ ਸਾਨੂੰ ਜ਼ਿੰਦਗੀ ਦੇਵੇਗਾ। ਅਰਜੁਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੇ ਅੰਦਰ ਹਾਹਾਕਾਰ ਮਚ ਗਿਆ। ਉਸਨੇ ਕਿਹਾ, ਰੂਪ, ਸਾਡੇ ਕੋਲ ਹੋਰ ਕੁਝ ਨਹੀਂ ਹੈ। ਮੈਂ ਕਿਵੇਂ ਵੇਚਾਂ? ਇਹ ਸਾਡੇ ਬਾਪੂ ਦੀ ਨਿਸ਼ਾਨੀ ਹੈ। ਰੂਪ ਦੀ ਆਵਾਜ਼ ਵਿੱਚ ਇੱਕ ਠੰਡੀ ਦਲੀਲ ਸੀ, ਮੈਨੂੰ ਪਤਾ ਏ, ਪਰ ਕੀ ਤੂੰ ਨਹੀਂ ਚਾਹੁੰਦਾ ਕਿ ਸਾਡੇ ਬੱਚੇ ਚੰਗੀ ਜ਼ਿੰਦਗੀ ਜੀਣ? ਕੁਰਬਾਨੀ ਦੇਣੀ ਪਵੇਗੀ। ਮੈਂ ਵਾਅਦਾ ਕਰਦੀ ਹਾਂ, ਜਿਸ ਦਿਨ ਤੂੰ ਮੇਰੇ ਕੋਲ ਆਵੇਂਗਾ, ਮੈਂ ਇੱਥੇ ਨਾਲੋਂ ਦੁੱਗਣੀ ਜ਼ਮੀਨ ਖਰੀਦ ਕੇ ਦੇਵਾਂਗੀ। ਉਸ ਝੂਠੇ ਵਾਅਦੇ ਅਤੇ ਮੱਥੇ ਦੀ ਕਸਮ ਨੇ ਅਰਜੁਨ ਨੂੰ ਤੋੜ ਦਿੱਤਾ। ਉਸਨੇ ਆਪਣੀ ਮਾਂ ਦੇ ਸੁੱਕੇ ਹੋਏ ਹੰਝੂ ਅਤੇ ਪਿਓ ਦੀ ਆਖਰੀ ਨਿਸ਼ਾਨੀ ਨੂੰ ਅਣਦੇਖਾ ਕਰਕੇ ਇੱਕ ਏਕੜ ਜ਼ਮੀਨ ਇੱਕ ਅਣਜਾਣ ਬੰਦੇ ਨੂੰ ਵੇਚ ਦਿੱਤੀ। ਉਸ ਦੇ ਅੰਦਰੋਂ ਇੱਕ ਚੀਕ ਨਿਕਲੀ, ਜਿਸ ਨੂੰ ਉਸਨੇ ਗਲ ਵਿੱਚ ਹੀ ਦਬਾ ਲਿਆ। ਏਅਰਪੋਰਟ ਤੇ ਜਦੋਂ ਰੂਪ ਜਹਾਜ਼ ਚੜ੍ਹਨ ਲੱਗੀ ਤਾਂ ਉਸਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਅਰਜੁਨ ਨੂੰ ਲੱਗਿਆ ਜਿਵੇਂ ਉਹ ਆਪਣੀ ਰੂਹ ਦਾ ਇੱਕ ਹਿੱਸਾ ਉੱਥੇ ਹੀ ਛੱਡ ਕੇ ਤੁਰ ਗਈ ਹੋਵੇ। ਪਹਿਲੇ ਸਾਲ ਰੂਪ ਦੇ ਫੋਨ ਆਉਂਦੇ ਸਨ। ਉਹ ਪੜ੍ਹਦੀ, ਕੰਮ ਕਰਦੀ ਅਤੇ ਹਰ ਮਹੀਨੇ ਹੋਰ ਪੈਸੇ ਭੇਜਣ ਲਈ ਕਹਿੰਦੀ। ਅਰਜੁਨ ਨੇ ਆਪਣਾ ਸ਼ਹਿਰ ਦਾ ਮਜ਼ਦੂਰੀ ਦਾ ਕੰਮ ਸ਼ੁਰੂ ਕਰ ਦਿੱਤਾ। ਇੱਕ ਵਾਰ ਤਾਂ ਉਸਨੇ ਵੀਹ ਵੀਹ ਘੰਟੇ ਕੰਮ ਕਰਕੇ ਪੈਸੇ ਭੇਜੇ ਤੇ ਉਸ ਦੀ ਕਮਰ ਦੀ ਹੱਡੀ ਵਿੱਚ ਜ਼ੋਰ ਦਾ ਦਰਦ ਹੋ ਗਿਆ। ਜਦੋਂ ਉਸਨੇ ਰੂਪ ਨੂੰ ਦੱਸਿਆ ਤਾਂ ਉਸਨੇ ਸਿਰਫ ਕਿਹਾ, I am sorry Arjun, ਮੇਰੇ ਕੋਲ ਟਾਈਮ ਨਹੀਂ ਹੈ, ਮੇਰੇ ਕੋਲ ਇੱਥੇ ਇੱਕ ਹੋਰ ਸ਼ਿਫਟ ਹੈ। ਅਰਜੁਨ ਦਾ ਪਿਆਰ ਉਸ ਦੀ ਬੇਰੁਖੀ ਦੇ ਅੱਗੇ ਰੋ ਪਿਆ। ਦੂਜੇ ਸਾਲ ਦੇ ਸ਼ੁਰੂ ਵਿੱਚ ਰੂਪ ਨੂੰ ਪੀਆਰ ਮਿਲ ਗਈ। ਅਰਜੁਨ ਨੇ ਖੁਸ਼ੀ ਨਾਲ ਫੋਨ ਕੀਤਾ, ਪਰ ਫੋਨ ਬੰਦ ਸੀ। ਦੋ ਹਫ਼ਤੇ ਤੱਕ ਕੋਈ ਜਵਾਬ ਨਹੀਂ। ਅਰਜੁਨ ਦਾ ਕਲੇਜਾ ਮੂੰਹ ਨੂੰ ਆ ਗਿਆ। ਤਿੰਨ ਹਫ਼ਤੇ ਬਾਅਦ ਉਸ ਨੂੰ ਇੱਕ ਲਿਫਾਫਾ ਮਿਲਿਆ। ਲਿਫਾਫੇ ਵਿੱਚ ਉਸ ਦੀ ਮੰਗਣੀ ਦੀ ਮੁੰਦਰੀ ਤੇ ਇੱਕ ਛੋਟਾ ਜਿਹਾ ਕਾਗਜ਼ ਸੀ। ਕਾਗਜ਼ ਤੇ ਸਿਰਫ ਅੰਗਰੇਜ਼ੀ ਵਿੱਚ ਦੋ ਲਾਈਨਾਂ ਲਿਖੀਆਂ ਸਨ, Arjun, I am married now. It was a good time. Don't call me again. I needed a citizen to sponsor me first. ਇਹ ਸਿਰਫ ਇੱਕ ਵਿਆਹ ਦਾ ਐਲਾਨ ਨਹੀਂ ਸੀ, ਇਹ ਅਰਜੁਨ ਦੀ ਮੌਤ ਦਾ ਵਾਰੰਟ ਸੀ। ਉਸ ਦੇ ਪਿਆਰ ਨੂੰ, ਉਸ ਦੇ ਵਾਅਦੇ ਨੂੰ, ਉਸ ਦੀ ਕੁਰਬਾਨ ਕੀਤੀ ਹੋਈ ਜ਼ਮੀਨ ਨੂੰ "It was a good time" ਕਹਿ ਕੇ ਰੱਦ ਕਰ ਦਿੱਤਾ ਗਿਆ। ਅਰਜੁਨ ਦਾ ਸਰੀਰ ਕੰਬ ਗਿਆ। ਉਸਨੇ ਮੁੰਦਰੀ ਨੂੰ ਜ਼ੋਰ ਨਾਲ ਭੁੰਜੇ ਸੁੱਟਿਆ, ਜਿਸ ਦੀ ਆਵਾਜ਼ ਉਸ ਦੀ ਰੂਹ ਦੇ ਟੁੱਟਣ ਵਰਗੀ ਸੀ। ਉਸ ਰਾਤ ਉਹ ਸ਼ਹਿਰੋਂ ਵਾਪਸ ਆਇਆ, ਮੂੰਹ ਹਨੇਰੇ। ਉਹ ਉਸੇ ਥਾਂ ਗਿਆ ਜਿੱਥੇ ਉਸ ਦੀ ਜ਼ਮੀਨ ਸੀ, ਪਰ ਹੁਣ ਉੱਥੇ ਇੱਕ ਅਣਜਾਣ ਬੰਦੇ ਦੀ ਕੰਡਿਆਂ ਵਾਲੀ ਤਾਰ ਲੱਗੀ ਹੋਈ ਸੀ। ਅਰਜੁਨ ਨੇ ਤਾਰ ਨੂੰ ਫੜ ਲਿਆ ਤੇ ਉਸ ਦੇ ਹੱਥਾਂ ਵਿੱਚੋਂ ਲਹੂ ਵਗਣ ਲੱਗ ਪਿਆ, ਪਰ ਉਸ ਨੂੰ ਕੋਈ ਦਰਦ ਮਹਿਸੂਸ ਨਹੀਂ ਹੋਇਆ। ਉਸ ਨੂੰ ਸਿਰਫ ਇਹ ਮਹਿਸੂਸ ਹੋਇਆ ਕਿ ਉਸ ਦੀ ਹੋਂਦ ਨੂੰ ਕੰਡਿਆਂ ਦੀ ਤਾਰ ਨਾਲ ਵਾੜ ਦਿੱਤਾ ਗਿਆ ਹੈ। ਉਹ ਜ਼ਮੀਨ ਦੀ ਵੱਟ ਤੇ ਧਰਤੀ ਨੂੰ ਗਲੇ ਲਗਾ ਕੇ ਬੈਠ ਗਿਆ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਦੀ ਬਜਾਏ ਸਿਰਫ ਲਹੂ ਦੇ ਘੁੱਟ ਨਿਕਲ ਰਹੇ ਸਨ। ਅੱਜ ਅਰਜੁਨ ਪਿੰਡ ਵਿੱਚ ਹੈ। ਉਹ ਕੰਮ ਕਰਦਾ ਏ, ਪਰ ਬੋਲਦਾ ਨਹੀਂ। ਉਸ ਦੀਆਂ ਅੱਖਾਂ ਵਿੱਚ ਖਾਲੀਪਨ ਹੈ, ਜਿਵੇਂ ਕਿਸੇ ਨੇ ਅੰਦਰੋਂ ਸਭ ਕੁਝ ਕੱਢ ਲਿਆ ਹੋਵੇ। ਉਹ ਜ਼ਿੰਦਾ ਲਾਸ਼ ਹਰ ਸਵੇਰ ਸੂਰਜ ਚੜ੍ਹਦਾ ਦੇਖਦੀ ਏ, ਪਰ ਉਹ ਸੂਰਜ ਉਸ ਲਈ ਨਹੀਂ, ਸਗੋਂ ਉਸ ਕੈਨੇਡਾ ਲਈ ਚੜ੍ਹਦਾ ਏ ਜਿੱਥੇ ਉਸ ਦੀ ਰੂਪ ਨੇ ਆਪਣੀ ਕੁਰਬਾਨੀ ਕੀਤੀ ਹੋਈ ਜ਼ਿੰਦਗੀ ਨੂੰ ਸੌਦੇਬਾਜ਼ੀ ਬਣਾ ਦਿੱਤਾ। ਹਰ ਮੀਂਹ ਵਿੱਚ ਉਹ ਜ਼ਮੀਨ ਦੁੱਖ ਦੀ ਮਿੱਟੀ ਬਣ ਕੇ ਗਿੱਲੀ ਹੋ ਜਾਂਦੀ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।